Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਪੱਚੀ ਬੇਸਿਕ ਪੁਆਇੰਟ ਦਾ ਲਗਾਇਆ ਗਿਆ ਕੱਟ, ਸਵਾ ਦੋ ਪਰਸੈਂਟ ਤੇ ਆਇਆ benchmark rate. Metro Vancouver region ਦੇ ਵਿੱਚ ਪਬਲਿਕ ਟ੍ਰਾਂਜ਼ਿਟ ਦੀ ਵਰਤੋਂ ਕਰਨ ਸਮੇਂ ਪਚਵੰਜਾ ਪਰਸੈਂਟ ਰਹਿੰਦੇ ਨੇ ਡਰ ਦੇ ਮਾਹੌਲ ਦੇ ਵਿੱਚ। ਟ੍ਰਾਂਜ਼ਿਟ ਪੁਲਿਸ ਮੁਤਾਬਕ ਪਹਿਲਾਂ ਦੇ ਮੁਕਾਬਲੇ ਨਹੀਂ ਵਧੇ ਵਾਇਲੈਂਸ ਦੇ ਮਾਮਲੇ। ਆਈਸੀਬੀਸੀ ਦੇ ਵੱਲੋਂ ਦੋ ਹਜ਼ਾਰ ਛੱਬੀ ਦੇ ਫਿਸਕਲ ਈਅਰ ਦੇ ਵਿੱਚ ਨਹੀਂ ਵਧਾਇਆ ਜਾਏਗਾ ਇੰਸ਼ੋਰੈਂਸ ਦਾ ਰੇਟ, ਦੋ ਹਜ਼ਾਰ ਸਤਾਈ ਅਠਾਈ ਦੇ ਲਈ ਨਹੀਂ ਹਲੇ ਕੁਝ ਸਪਸ਼ਟ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਮੈਟਰੋ ਵੈਨਕੂਵਰ ਰੀਜਨ ਵਿੱਚ ਬਹੁਤ ਸਾਰੇ ਲੋਕਾਂ ਵੱਲੋਂ ਪਬਲਿਕ ਟ੍ਰਾਂਜ਼ਿਟ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਇੱਕ ਨਵੇਂ ਪੋਲ ਅਨੁਸਾਰ ਲੋਕ ਇਸ ਵਿੱਚ ਸੇਫ ਫੀਲ ਨਹੀਂ ਕਰਦੇ, ਜਿਨ੍ਹਾਂ ਕਿਹਾ ਕਿ ਵੈਸੇ ਇਹ ਸੇਫ ਹੁੰਦੀ ਹੈ ਪਰ ਕਈ ਵਾਰ ਅਜਿਹਾ ਨਹੀਂ ਜਾਪਦਾ। ਕੈਨੇਡਾ ਪਲਸ ਦੇ ਪੋਲ ਅਨੁਸਾਰ ਅਠਾਹਠ ਫੀਸਦੀ ਮੈਟਰੋ ਵੈਨਕੂਵਰ ਰੀਜਨ ਦੇ ਲੋਕ ਰਾਤ ਸਮੇਂ ਆਪਣੇ ਘਰਾਂ ਦੇ ਆਸ-ਪਾਸ ਸੇਫ ਫੀਲ ਕਰਦੇ ਨੇ, ਪਰ ਜਦੋਂ ਪਬਲਿਕ ਟ੍ਰਾਂਜ਼ਿਟ ਵਿੱਚ ਹੁੰਦੇ ਨੇ ਤਾਂ ਕਹਾਣੀ ਵੱਖਰੀ ਹੁੰਦੀ ਹੈ। ਪਚਵੰਜਾ ਫੀਸਦੀ ਨੇ ਕਿਹਾ ਕਿ ਉਹਨਾਂ ਨੂੰ ਵਾਇਲੈਂਸ ਦੇ ਵਿਕਟਮ ਬਣਨ ਦਾ ਡਰ ਹੁੰਦਾ ਹੈ ਜਦੋਂ ਕਿ ਉਹ ਬੱਸ ਅਤੇ ਸਕਾਈ ਟ੍ਰੇਨ ਵਿੱਚ ਸਫ਼ਰ ਕਰਦੇ ਨੇ। ਇਸ ਸਰਵੇ ਵਿੱਚ ਲੋਕਾਂ ਵੱਲੋਂ ਆਪਣੀਆਂ ਕਹਾਣੀਆਂ ਵੀ ਸਾਂਝੀਆਂ ਕੀਤੀਆਂ ਗਈਆਂ। ਇੱਕ ਵੱਲੋਂ ਦੱਸਿਆ ਗਿਆ ਕਿ ਜਦੋਂ ਉਹ ਹੇਸਟਿੰਗਸ ਵਾਲੀ ਬੱਸ ਤੇ ਸਨ ਤਾਂ ਕੁਝ ਲੋਕਾਂ ਨੇ ਲੜਾਈ ਸ਼ੁਰੂ ਕਰ ਦਿੱਤੀ, ਜਿਸ ਨਾਲ ਉਹ ਡਰ ਗਏ, ਅਤੇ ਕੁਝ ਨੇ ਕਿਹਾ ਕਿ ਲੋਕ ਸ਼ਾਇਦ ਮੈਂਟਲ ਹੈਲਥ ਕ੍ਰਾਈਸਿਸ ਦਾ ਸਾਹਮਣਾ ਕਰ ਰਹੇ ਨੇ, ਜਿਸ ਕਾਰਨ ਕਦੇ ਉਹ ਜ਼ੁਬਾਨੀ ਅਤੇ ਕਦੇ ਫਿਜ਼ੀਕਲ ਲੜਾਈ ਵੀ ਕਰਦੇ ਨੇ ਅਤੇ ਅਜਿਹਾ ਕਈ ਵਾਰ ਵਾਪਰਿਆ। ਮੈਟਰੋ ਵੈਨਕੂਵਰ ਟ੍ਰਾਂਜ਼ਿਟ ਪੁਲਿਸ ਮੁਤਾਬਕ ਪੈਸੇਂਜਰਸ ਖਿਲਾਫ ਕ੍ਰਾਈਮ ਰਿਪੋਰਟਾਂ ਵਿੱਚ ਕੋਈ ਤਬਦੀਲੀ ਨਹੀਂ ਆਈ ਹੈ, ਜਦਕਿ ਦੋ ਹਜ਼ਾਰ ਬਾਈ ਦੇ ਵਿੱਚ ਇਹ ਨੰਬਰ ਸਭ ਤੋਂ ਜ਼ਿਆਦਾ ਸੀ। Metro Vancouver Transit Police media relation officer Amanda Street ਵੱਲੋਂ ਇਸ ਮਾਮਲੇ ਉੱਪਰ ਐਕਸਪਲੇਨ ਕੀਤਾ ਗਿਆ। ਉਹਨਾਂ ਕਿਹਾ ਕਿ ਅਸੀਂ ਡਿਜੀਟਲ ਵਰਲਡ ਵਿੱਚ ਰਹਿ ਰਹੇ ਹਾਂ, ਜਿੱਥੇ ਕਿ ਵਾਇਲੈਂਸ ਅਤੇ ਕ੍ਰਾਈਮ ਨਾਲ ਸੰਬੰਧਿਤ ਨਿਊਜ਼ ਫੀਡ ਅਤੇ ਵੀਡੀਓਜ਼ ਦੀ ਭਰਮਾਰ ਹੈ, ਜਿਸ ਵਿੱਚੋਂ ਬਹੁਤੇ ਮਾਮਲੇ ਇੱਥੋਂ ਦੇ ਨਹੀਂ ਹੁੰਦੇ ਨੇ। ਬੇਸ਼ੱਕ ਤੁਸੀਂ ਇਸ ਵਿੱਚ ਕੋਈ ਮਦਦ ਨਹੀਂ ਕਰ ਸਕਦੇ, ਪਰ ਇਹ ਤੁਹਾਡੇ ਨਾਲ ਰਹਿ ਜਾਂਦੀਆਂ ਨੇ, ਜਿਸ ਨਾਲ ਅਨਸੇਫ ਵਰਗੀ ਫੀਲਿੰਗ ਵਧਣ ਲੱਗਦੀ ਹੈ। ਜਿਸ ਵਿੱਚ ਉਹਨਾਂ ਯੂਕਰੇਨੀ ਰਿਫਿਊਜੀ ਨੂੰ ਚਾਕੂ ਮਾਰਨ ਵਾਲੇ ਵੀਡੀਓ ਦਾ ਜ਼ਿਕਰ ਕੀਤਾ, ਜੋ ਕਿ ਨਾਰਥ ਕੈਰੋਲੀਨਾ ਦੀ ਬੱਸ ਵਿੱਚ ਵਾਪਰਿਆ ਹੋਇਆ ਹਾਦਸਾ ਸੀ। ਪੁਲਿਸ ਮੁਤਾਬਕ ਜੇਕਰ ਤੁਸੀਂ ਸੇਫ ਫੀਲ ਨਹੀਂ ਕਰਦੇ ਤਾਂ ਅੱਠ ਸੱਤ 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 ਉੱਪਰ ਟੈਕਸਟ ਕਰ ਸਕਦੇ ਹੋ ਤੇ ਲੋਕਾਂ ਨੂੰ ਇਹ ਨੰਬਰ ਆਪਣੇ ਫੋਨ ਵਿੱਚ ਰੱਖਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਸੀਸੀਟੀਵੀ ਅਤੇ ਸਾਇਲੈਂਟ ਅਲਾਰਮ ਅਤੇ ਹੋਰ ਸੇਫਟੀ ਫੀਚਰਸ ਵੀ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਲਾਗੂ ਕੀਤੇ ਗਏ ਨੇ, ਤਾਂ ਜੋ ਲੋਕਾਂ ਨੂੰ ਪੂਰੀ ਤਰ੍ਹਾਂ ਸੇਫ ਰੱਖਿਆ ਜਾ ਸਕੇ। ਦਾ Insurance Corporation of British Columbia ਵੱਲੋਂ ਇਸ ਸਾਲ ਆਟੋ ਇੰਸ਼ੋਰੈਂਸ ਵਿੱਚ ਵਾਧਾ ਨਹੀਂ ਕੀਤਾ ਜਾਏਗਾ। ਆਈਸੀਬੀਸੀ ਕਰਾਊਨ ਕਾਰਪੋਰੇਸ਼ਨ ਫਾਈਨੈਂਸਸ ਵੱਲੋਂ ਕਿਹਾ ਗਿਆ ਹੈ ਕਿ ਦੋ ਹਜ਼ਾਰ ਛੱਬੀ ਸਤਾਈ ਦੇ ਫਿਸਕਲ ਈਅਰ ਦੌਰਾਨ ਇੰਸ਼ੋਰੈਂਸ ਰੇਟ ਵਿੱਚ ਕੋਈ ਤਬਦੀਲੀ ਦੀ ਜ਼ਰੂਰਤ ਨਹੀਂ ਹੈ। ਆਈਸੀਬੀਸੀ ਲਈ ਮਿਨਿਸਟਰ ਨਿੱਕੀ ਸ਼ਰਮਾ ਨੇ ਕਿਹਾ ਹੈ ਕਿ basic insurance rate government commitment, ਜੋ ਕਿ ਅਫੋਰਡੇਬਿਲਟੀ ਲਈ ਹੈ, ਉਸ ਦੇ ਆਧਾਰ ਤੇ ਹਨ, ਤਾਂ ਜੋ ਲੋਕਾਂ ਨੂੰ ਰੋਜ਼ਾਨਾ ਬਜਟ ਮੈਨੇਜ ਕਰਨ ਦੇ ਵਿੱਚ ਮਦਦ ਮਿਲ ਸਕੇ। ਜਿਨ੍ਹਾਂ ਕਿਹਾ ਹੈ ਕਿ ਪਿਛਲੇ ਸੱਤ ਸਾਲਾਂ 'ਚ ਆਈਸੀਬੀਸੀ ਵੱਲੋਂ ਇੰਸ਼ੋਰੈਂਸ ਰੇਟ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਪਰ ਕਰਾਊਨ ਕਾਰਪੋਰੇਸ਼ਨ ਵੱਲੋਂ ਇਸ ਬਾਰੇ ਕੁਝ ਨਹੀਂ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਅਠਾਈ ਦੇ ਫਿਸਕਲ ਈਅਰ ਵਿੱਚ ਇੰਸ਼ੋਰੈਂਸ ਰੇਟ ਵਧਾਏ ਜਾਣਗੇ ਜਾਂ ਨਹੀਂ। ਨਿੱਕੀ ਸ਼ਰਮਾ ਨੇ ਕਿਹਾ ਕਿ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਫਾਈਨੈਂਸ਼ੀਅਲ ਸਸਟੇਨੇਬਿਲਟੀ ਨਾਲ ਸਮਝੌਤਾ ਕੀਤੇ ਬਿਨਾਂ ਅਫੋਰਡੇਬਲ ਕਵਰੇਜ ਬਣਾਈ ਜਾ ਸਕੇ ਅਤੇ ਦੇਸ਼ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਉਹਨਾਂ ਪ੍ਰੋਵਿੰਸਾਂ ਦੇ ਵਿੱਚ ਸ਼ਾਮਲ ਹੈ ਜਿੱਥੇ ਕਿ ਇੰਸ਼ੋਰੈਂਸ ਰੇਟ ਕਾਫੀ ਘੱਟ ਨੇ, ਕਿਉਂਕਿ ਪ੍ਰੀਮੀਅਰ ਬਣਨ ਤੋਂ ਬਾਅਦ ਡੇਵਿਡ ਈਬੀ ਹੋਰਾਂ ਦੇ ਵੱਲੋਂ ਆਈਸੀਬੀਸੀ ਇੰਸ਼ੋਰੈਂਸ ਰੇਟ ਵਧਾਉਣ ਨੂੰ ਫਰੀਜ਼ ਕਰ ਦਿੱਤਾ ਗਿਆ ਸੀ ਅਤੇ ਇਹ ਲਗਾਤਾਰ ਜਾਰੀ ਹੈ ਤੇ ਸਰਕਾਰ ਇਸ ਨੂੰ ਲੋਕਾਂ ਦੀ ਅਫੋਰਡੇਬਿਲਟੀ ਦੇ ਨਾਲ ਜੋੜ ਰਹੀ ਹੈ। ਭਾਵ ਕਿ ਮਿਨਿਸਟਰ ਨੇ ਸਪਸ਼ਟ ਕੀਤਾ ਕਿ ਇਸ ਸਮੇਂ ਵਧੀ ਹੋਈ ਕਾਸਟ ਆਫ ਲਿਵਿੰਗ ਅਤੇ ਹੋਰ ਰੋਜ਼ਾਨਾ ਦੇ ਖਰਚਿਆਂ ਕਾਰਨ ਲੋਕ ਪਹਿਲਾਂ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਇਸ ਕਾਰਨ ਇੰਸ਼ੋਰੈਂਸ ਵਾਲੇ ਪਾਸੇ ਉਹਨਾਂ ਤੇ ਵਾਧੂ ਬੋਝ ਨਾ ਪਵੇ, ਇਹ ਸਰਕਾਰ ਦੀ ਪ੍ਰਾਇਓਰਟੀ ਰਿਹਾ ਅਤੇ ਇਸ ਨੂੰ ਇਸ ਫਿਸਕਲ ਈਅਰ ਦੇ ਵਿੱਚ ਵੀ ਪ੍ਰਭਾਵੀ ਰੱਖਿਆ ਜਾਏਗਾ। ਇਸ ਸਮੇਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ ਅਤੇ ਇਹ ਤਕਨੀਕ ਦੇ ਵਿੱਚ ਲਗਾਤਾਰ ਤਰੱਕੀ ਵੀ ਹੋ ਰਹੀ ਹੈ ਅਤੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਇਸ ਦੀ ਵਰਤੋਂ ਵੀ ਵੱਧ ਰਹੀ ਹੈ ਅਤੇ ਹੁਣ ਸੰਭਾਵਨਾਵਾਂ ਨੇ ਕਿ ਗਵਰਨਮੈਂਟ ਪੱਧਰ ਦੇ ਉੱਪਰ ਵੀ ਵੱਖ-ਵੱਖ ਡਿਪਾਰਟਮੈਂਟਸ ਦਾ ਕੰਮਕਾਜ ਚਲਾਉਣ ਦੇ ਲਈ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਨਿਰਭਰਤਾ ਵਧਾਈ ਜਾਏਗੀ। ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਵੀ ਏ ਆਈ ਉੱਪਰ ਨਿਰਭਰਤਾ ਵਧਾਉਣ ਦੀਆਂ ਖਬਰਾਂ ਰੋਜ਼ਾਨਾ ਹੀ ਸਾਹਮਣੇ ਆਉਂਦੀਆਂ ਨੇ ਅਤੇ ਇਸ ਪਾਸੇ ਵੱਲ ਭਵਿੱਖ 'ਚ ਹੋਰ ਕਦਮ ਵੀ ਵਧਾਏ ਜਾਣਗੇ ਤਾਂ ਜੋ ਵਰਕਫੋਰਸ ਦੇ ਉੱਪਰ ਗਵਰਨਮੈਂਟ ਦੀ ਸਪੈਂਡਿੰਗ ਨੂੰ ਨਵੀਂ ਟੈਕਨੋਲੋਜੀ ਦੇ ਨਾਲ ਘਟਾਇਆ ਜਾ ਸਕੇ ਅਤੇ ਲੋਕਾਂ ਨੂੰ ਸਹੀ ਸਮੇਂ ਸਰਵਿਸਿਜ਼ ਪ੍ਰਦਾਨ ਕੀਤੀਆਂ ਜਾ ਸਕਣ। ਖਾਸ ਕਰਕੇ ਸੀ ਆਰ ਏ ਦੇ ਵਿੱਚ ਇਸ ਦੀ ਵਰਤੋਂ ਵਧਾਈ ਜਾ ਰਹੀ ਹੈ, ਪਰ ਇਸ ਦਾ ਪੋਜ਼ਿਟਿਵ ਪ੍ਰਭਾਵ ਪਏਗਾ ਜਾਂ ਨਹੀਂ ਅਤੇ ਇਸ ਟੈਕਨੋਲੋਜੀ ਨੂੰ ਲਾਗੂ ਕਰਨ ਦਾ ਸਹੀ ਸਮਾਂ ਕੀ ਇਹੀ ਹੈ, ਇਸ ਉੱਪਰ ਸਵਾਲ ਬਹੁਤ ਵਾਰ ਉੱਠਦੇ ਨੇ। ਬੈਂਕ ਆਫ ਕੈਨੇਡਾ ਦੇ ਗਵਰਨਰ ਅੱਗੇ ਵੀ ਏ ਆਈ ਦੀ ਵਰਤੋਂ ਨੂੰ ਲੈ ਕੇ ਸਵਾਲ ਆਏ ਕਿ ਇਹ ਕਿਵੇਂ ਕੰਮ ਕਰੇਗੀ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਤੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਇਸ ਟੈਕਨੋਲੋਜੀ ਵਿੱਚ ਪੋਟੈਂਸ਼ੀਅਲ ਹੈ, ਪਰ ਇਹ ਇਕਨੋਮੀ ਲਈ ਫਾਇਦੇਮੰਦ ਹੋਏਗੀ ਜਾਂ ਨੁਕਸਾਨਦੇਹ, ਇਸ ਬਾਰੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ ਅਤੇ ਇਸ ਦਾ ਪ੍ਰਭਾਵ ਉਸੇ ਤਰ੍ਹਾਂ ਦਾ ਹੋਏਗਾ ਜਿਸ ਤਰ੍ਹਾਂ ਦਾ ਕੰਪਿਊਟਰ ਅਤੇ ਇੰਟਰਨੈਟ ਤੋਂ ਬਾਅਦ ਗਲੋਬਲ ਕਮਰਸ ਅਤੇ ਲਿਵਿੰਗ ਸਟੈਂਡਰਡ ਦੇ ਉੱਪਰ ਪਿਆ ਸੀ। ਗਵਰਨਰ ਮੁਤਾਬਕ ਏ ਆਈ ਬਹੁਤ ਸਾਰੀਆਂ ਮੌਜੂਦਾ ਜੌਬਸ ਖਤਮ ਕਰ ਦੇਵੇਗੀ ਅਤੇ ਗੇਮ ਚੇਂਜਰ ਟੈਕਨੋਲੋਜੀਆਂ ਦੇ ਮੁਕਾਬਲੇ ਇਸ ਨੂੰ ਤੇਜ਼ ਰਫ਼ਤਾਰ ਦੇ ਨਾਲ ਲਾਗੂ ਕੀਤਾ ਜਾ ਰਿਹਾ ਹੈ। ਬੈਂਕ ਦੀ ਮੋਨਿਟਰੀ ਪਾਲਿਸੀ ਰਿਪੋਰਟ ਮੁਤਾਬਕ ਅਮਰੀਕਾ ਵਿੱਚ ਏ ਆਈ ਵਿੱਚ ਇਨਵੈਸਟ ਕਰਨ ਵਾਲੀਆਂ ਫਰਮਾਂ ਦੇ ਸਟਾਕ ਪ੍ਰਾਈਸ ਵਧਣ ਨਾਲ ਕਾਫੀ ਫਾਇਦਾ ਹੋਇਆ ਹੈ ਤੇ ਮਹੱਤਵਪੂਰਨ ਹੈ ਕਿ A I performance stock market ਨੂੰ ਵੈਲਿਊਏਸ਼ਨ ਨੂੰ ਕਰੈਕਸ਼ਨ ਦੇ ਵਿੱਚ ਵੀ ਲੈ ਕੇ ਜਾਏਗੀ, ਜਿਸ ਨਾਲ ਕੈਨੇਡਾ ਅਮਰੀਕਾ ਦੇ ਵਿੱਚ ਕੰਜ਼ਿਊਮਰ ਕੌਨਫੀਡੈਂਸ ਕਮਜ਼ੋਰ ਹੋ ਸਕਦਾ ਹੈ ਤੇ ਆਰਥਿਕ ਮੰਦੀ ਨੂੰ ਵੀ ਇਸ ਦੇ ਨਾਲ ਹੁਲਾਰਾ ਮਿਲ ਸਕਦਾ ਹੈਗਾ, ਕਿਉਂਕਿ ਵੱਖ-ਵੱਖ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਪਹਿਲਾਂ ਹੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਵਧਾਈ ਜਾ ਰਹੀ ਹੈ ਅਤੇ ਹੁਣ ਕੈਨੇਡਾ ਦੀਆਂ ਪ੍ਰੋਵਿੰਸ਼ੀਅਲ ਅਤੇ ਫੈਡਰਲ ਗਵਰਨਮੈਂਟਸ ਵੀ ਇਸ ਟੈਕਨੋਲੋਜੀ ਦੇ ਨਾਲ ਆਪਣੀ ਵਰਕਫੋਰਸ ਘਟਾਉਣ ਅਤੇ ਕੰਮ ਨੂੰ ਹੋਰ ਸਸਟੇਨੇਬਲ ਬਣਾਉਣ ਦੇ ਲਈ ਕਦਮ ਵਧਾਉਣ ਜਾ ਰਹੀਆਂ ਨੇ, ਜਿਸ ਦੀ ਸ਼ੁਰੂਆਤ ਸੀ ਆਰ ਏ ਤੋਂ ਕੀਤੀ ਜਾ ਰਹੀ ਹੈ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਰਿਹਾ, ਕਿਉਂਕਿ ਪਿਛਲੇ ਸਾਲਾਂ ਦੌਰਾਨ ਕੈਨੇਡਾ ਦੇ ਵਿੱਚ ਲਾਰਜ ਸਕੇਲ ਦੇ ਵਿੱਚ ਵੱਖ-ਵੱਖ ਮੁਲਕਾਂ ਤੋਂ ਲੋਕ ਪੁੱਜੇ ਪਰ ਹੁਣ ਇਸ ਸਮੇਂ ਸਰਕਾਰ ਦੀ ਪਾਲਿਸੀ ਇਸ ਨੂੰ ਲੈ ਕੇ ਤਬਦੀਲ ਹੈ। ਜਿੱਥੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਲੈ ਕੇ ਆਪੋਜੀਸ਼ਨ ਪਾਰਟੀਆਂ ਸਵਾਲ ਚੁੱਕ ਰਹੀਆਂ ਨੇ, ਉੱਥੇ ਹੀ ਫੈਡਰਲ ਸਰਕਾਰ ਵੀ ਇਸ ਨੂੰ ਸਟ੍ਰੀਮਲਾਈਨ ਕਰਨ ਦੀ ਗੱਲ ਕਰ ਰਹੀ ਹੈ। ਇਸ ਤੋਂ ਇਲਾਵਾ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਉੱਪਰ ਵੀ ਕੈਪ ਲਗਾਇਆ ਗਿਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਪਾਲਿਸੀ ਅਗਲੇ ਹਫ਼ਤੇ ਪੇਸ਼ ਹੋਣ ਵਾਲੇ ਫੈਡਰਲ ਬਜਟ ਦੇ ਵਿੱਚ ਹੋਏਗੀ, ਪਰ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਇਹ ਨਹੀਂ ਪਤਾ ਕਿ ਇਸ ਵਿੱਚ ਐਨੂਅਲ ਲੈਵਲਸ ਪਲਾਨ ਸ਼ਾਮਲ ਹੋਏਗਾ ਕਿ ਨਹੀਂ, ਭਾਵ ਕਿ ਅਗਲੇ ਸਾਲ ਕੈਨੇਡਾ ਵਿੱਚ ਕਿੰਨੇ ਲੋਕਾਂ ਨੂੰ ਬੁਲਾਉਣ ਦਾ ਟੀਚਾ ਸਰਕਾਰ ਰੱਖੇਗੀ, ਇਸ ਨੂੰ ਸ਼ਾਮਲ ਕੀਤਾ ਜਾਏਗਾ ਕਿ ਨਹੀਂ, ਇਸ ਬਾਰੇ ਕੋਈ ਸਪਸ਼ਟਤਾ ਨਹੀਂ ਹੈ, ਕਿਉਂਕਿ ਇਮੀਗ੍ਰੇਸ਼ਨ ਐਂਡ ਰਿਫਿਊਜੀ ਐਕਟ ਕਹਿੰਦਾ ਹੈ ਕਿ ਇਮੀਗ੍ਰੇਸ਼ਨ ਲੈਵਲ ਹਰ ਸਾਲ ਇੱਕ ਨਵੰਬਰ ਨੂੰ ਪੇਸ਼ ਕੀਤੇ ਜਾਣੇ ਚਾਹੀਦੇ ਨੇ, ਪਰ ਜੇਕਰ ਹਾਊਸ ਨਹੀਂ ਬੈਠਦਾ ਤਾਂ ਤੀਹ ਦਿਨਾਂ ਦੇ ਲਈ ਇਸ ਨੂੰ ਅੱਗੇ ਵਧਾਇਆ ਜਾ ਸਕਦਾ ਹੈ। ਇਸ ਸਾਲ ਇੱਕ ਨਵੰਬਰ ਨੂੰ ਸ਼ਨੀਵਾਰ ਹੈ ਤੇ ਸੰਸਦ ਦਾ ਸੈਸ਼ਨ ਵੀਕਐਂਡ ਉੱਪਰ ਨਹੀਂ ਚੱਲਦਾ, ਜਿਸ ਕਾਰਨ ਸਰਕਾਰ ਇਸ ਨੂੰ ਅੱਗੇ ਵੀ ਪਾ ਸਕਦੀ ਹੈ। ਇੰਸਟੀਚਿਊਟ ਫਾਰ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਸੀਈਓ ਡੈਨੀਅਲ ਬਰਨਹਾਰਡ ਨੇ ਕਿਹਾ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਕੋਈ ਸੰਕੇਤ ਨਹੀਂ ਦਿੱਤਾ ਕਿ ਸਰਕਾਰ ਇਮੀਗ੍ਰੇਸ਼ਨ ਲੈਵਲ ਕਦੋਂ ਪੇਸ਼ ਕਰੇਗੀ, ਜਿਨ੍ਹਾਂ ਕਿਹਾ ਕਿ ਸੈਟਲਮੈਂਟ ਸਰਵਿਸਿਜ਼ ਦੇ ਫੰਡਾਂ ਨੂੰ ਲੈ ਕੇ ਵੀ ਅਨਿਸ਼ਚਿਤਤਾ ਜਾਪ ਰਹੀ ਹੈ, ਕਿਉਂਕਿ ਇਹ ਸਾਫ਼ ਨਹੀਂ ਹੈ ਕਿ ਕੈਨੇਡਾ ਕਿੰਨੇ ਪੀਆਰ ਅਤੇ ਟੈਂਪਰੇਰੀ ਫੋਰਨ ਵਰਕਰ ਐਕਸੈਪਟ ਕਰੇਗਾ। ਇੱਕ ਗਵਰਨਮੈਂਟ ਅਫੀਸ਼ੀਅਲ, ਜਿਸ ਨੂੰ ਕਿ ਪਬਲਿਕ ਵਿੱਚ ਬੋਲਣ ਦਾ ਅਧਿਕਾਰ ਨਹੀਂ ਹੈ, ਉਸਨੇ ਕਿਹਾ ਕਿ ਇਮੀਗ੍ਰੇਸ਼ਨ ਪੱਧਰ ਕਦੋਂ ਜਾਰੀ ਕੀਤੇ ਜਾਣਗੇ, ਇਸ ਦੀ ਕੋਈ ਜਾਣਕਾਰੀ ਨਹੀਂ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ ਸਰਕਾਰ ਇਮੀਗ੍ਰੇਸ਼ਨ ਨੂੰ ਅੰਡਰ ਕੰਟਰੋਲ ਕਰ ਰਹੀ ਹੈ ਤੇ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਕੁੱਲ ਆਬਾਦੀ ਦਾ ਸੱਤ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰਨੀ ਹੈ। ਬੇਸ਼ੱਕ ਮੇਨ ਸਟ੍ਰੀਮ ਮੀਡੀਆ ਅਤੇ ਏਜੰਸੀਜ਼ ਵੱਲੋਂ ਇਮੀਗ੍ਰੇਸ਼ਨ ਮਿਨਿਸਟਰ ਲੀਨਾ ਡਾਇਬ ਦੇ ਆਫਿਸ ਤੱਕ ਵੀ ਪਹੁੰਚ ਕੀਤੀ ਗਈ, ਪਰ ਹਾਲੇ ਤੱਕ ਕੋਈ ਜਵਾਬ ਨਹੀਂ ਮਿਲਿਆ ਸੀ। ਪਰ ਦੂਜੇ ਪਾਸੇ ਆਪੋਜੀਸ਼ਨ ਪਾਰਟੀਆਂ ਲਗਾਤਾਰ ਇਹ ਗੱਲ ਕਹਿ ਰਹੀਆਂ ਨੇ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਬੰਦ ਕਰਨਾ ਚਾਹੀਦਾ ਜਾਂ ਇਸ ਵਿੱਚ ਸੁਧਾਰ ਕਰਨਾ ਚਾਹੀਦਾ ਹੈ ਤੇ ਕੰਜ਼ਰਵੇਟਿਵ ਲੀਡਰ ਪੇਰੇ ਪੋਲੀਅਬ ਖਾਸ ਕਰ ਇਸ ਨੂੰ ਲੈ ਕੇ ਬਿਆਨਬਾਜ਼ੀ ਕਰਦੇ ਨੇ। ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਵੀ ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਤਬਦੀਲੀਆਂ ਦੀ ਮੰਗ ਕਰ ਚੁੱਕੇ ਨੇ, ਪਰ ਸਰਕਾਰ ਦੇ ਟੀਚੇ ਦੋ ਹਜ਼ਾਰ ਛੱਬੀ ਦੇ ਲਈ ਕੀ ਹੋਣਗੇ, ਇਹ ਤਾਂ ਐਨੂਅਲ ਰਿਪੋਰਟ ਤੋਂ ਹੀ ਪਤਾ ਲੱਗੇਗਾ। ਇਸ ਨੂੰ ਸਰਕਾਰ ਬਜਟ ਵਿੱਚ ਸ਼ਾਮਲ ਕਰੇਗੀ ਜਾਂ ਨਹੀਂ, ਇਸ ਬਾਰੇ ਹਲੇ ਕੁਝ ਸਪਸ਼ਟ ਨਹੀਂ ਹੈ। ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਸੰਬੰਧੀ ਹੋਈ ਮੀਟਿੰਗ ਤੋਂ ਬਾਅਦ ਪੱਚੀ ਬੇਸਿਕ ਪੁਆਇੰਟ ਦਾ ਕੱਟ ਲਗਾ ਦਿੱਤਾ ਗਿਆ, ਜਿਸ ਦੇ ਨਾਲ ਬੈਂਚਮਾਰਕ ਰੇਟ ਹੁਣ ਸਵਾ ਦੋ ਪਰਸੈਂਟ ਤੇ ਆ ਗਿਆ। ਸੈਂਟਰਲ ਬੈਂਕ ਨੇ ਕਿਹਾ ਕਿ ਉਸਨੇ ਕੈਨੇਡੀਅਨ ਇਕਨੋਮੀ ਵਿੱਚ ਕਮਜ਼ੋਰੀ ਅਤੇ ਮਹਿੰਗਾਈ ਬੈਂਕ ਦੇ ਦੋ ਪਰਸੈਂਟ ਦੇ ਟੀਚੇ ਦੇ ਨੇੜੇ ਤੇੜੇ ਰਹਿਣ ਦੀ ਉਮੀਦ ਦੇ ਮੱਦੇਨਜ਼ਰ ਇਹ ਕਟੌਤੀ ਕੀਤੀ ਹੈ। ਕੈਨੇਡੀਅਨ ਇਕਨੋਮੀ ਵਿੱਚ ਮੁਸ਼ਕਲ ਤਬਦੀਲੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਟ੍ਰੇਡ ਟਕਰਾਅ ਚੱਲ ਰਿਹਾ, ਜਿਸ ਕਾਰਨ ਲਗਾਤਾਰ ਆਰਥਿਕਤਾ ਦਾ ਨੁਕਸਾਨ ਹੋ ਰਿਹਾ ਤੇ ਇਸ ਦੀ ਸਮਰੱਥਾ ਵੀ ਘਟ ਰਹੀ ਹੈ ਤੇ ਲਾਗਤਾਂ ਦੇ ਵਿੱਚ ਵਾਧਾ ਹੋ ਰਿਹਾ, ਜਿਸ ਕਾਰਨ ਮੰਗ ਤੇ ਸਪਲਾਈ ਨੂੰ ਲੈ ਕੇ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਾਰਨ ਬੈਂਕ ਦੇ ਵੱਲੋਂ ਹੁਣ ਇੰਟਰਸਟ ਰੇਟ ਦੇ ਵਿੱਚ ਕੱਟ ਲਗਾਇਆ ਗਿਆ। ਇਸ ਸੰਬੰਧੀ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਕੁਲਦੀਪ ਸਿੰਘ ਸਿੱਧੂ ਹੋਰਾਂ ਦੇ ਨਾਲ ਚੈਨਲ ਪੰਜਾਬੀ ਨੇ ਖਾਸ ਗੱਲਬਾਤ ਕੀਤੀ ਹੈ।
ਓਕੇ, ਅੱਜ ਉਹਨਾਂ ਨੇ ਜਿਹੜੀ ਮੀਟਿੰਗ ਸੀਗੀ, ਉਹਦੇ ਵਿੱਚ ਕੁਆਟਰ ਪਰਸੈਂਟ ਜਿਹੜਾ ਪ੍ਰਾਈਮ ਰੇਟ ਹੈ ਉਹ ਰਿਡਿਊਸ ਕੀਤਾ। ਜਿਹੜਾ ਪਹਿਲਾਂ ਢਾਈ ਸੀ, ਉਹ ਦੋ ਪੁਆਇੰਟ ਦੋ ਪੰਜ ਕਰ ਦਿੱਤਾ। ਓਵਰਆਲ ਇਹ ਉਹ ਰੇਟ ਹੈ ਜਿਹਦੇ ਤੇ ਬੈਂਕਾਂ ਬੈਂਕ ਆਫ ਕੈਨੇਡਾ ਤੋਂ ਕਰਜ਼ ਲੈਂਦੀਆਂ ਨੇ ਜਾਂ ਆਪਾਂ ਕਹਿੰਦੇ ਉਹਨਾਂ ਤੋਂ ਪੈਸੇ ਲੈਂਦੀਆਂ। ਦੇਖੋ, ਇਹ ਜਦੋਂ ਉਹ ਜਿਹੜੇ ਸਾਰੇ ਫੈਕਟਰ ਨੇ, ਉਹਨਾਂ ਨੂੰ ਕੰਸੀਡਰ ਕਰਨਾ ਪੈਣਾ। ਹੁਣ ਜਿਹੜਾ ਮੇਨ ਰੀਜ਼ਨ ਆ, ਹਾਲਾਂਕਿ ਜੇ ਤੁਸੀਂ ਪਿੱਛੇ ਚੱਲ ਜਾਓ ਤਾਂ ਪਿੱਛੇ ਕੀ ਹੁੰਦਾ ਕਿ ਇਨਫਲੇਸ਼ਨ ਦੇ ਬੇਸ ਤੇ ਹੀ ਬੈਂਕ ਆਫ ਕੈਨੇਡਾ ਡਿਸੀਜਨ ਲੈਂਦੀ ਸੀ। ਹਾਲਾਂਕਿ ਸਤੰਬਰ ਦੇ ਇਨਫਲੇਸ਼ਨ ਦੇ ਜਿਹੜੇ ਨੰਬਰ ਨੇ, ਉਹ ਹਾਇਰ ਆਏ ਨੇ, ਦੋ ਪੁਆਇੰਟ ਚਾਰ ਇਨਫਲੇਸ਼ਨ ਚਲੀ ਗਈ ਇੱਕ ਪੁਆਇੰਟ ਸੱਤ ਤੋਂ, ਹਨਾ। ਹਾਲਾਂਕਿ ਜਿਹੜੀ ਕੋਰ ਇਨਫਲੇਸ਼ਨ ਆ, ਉਹ ਦੋ ਪੁਆਇੰਟ ਨੌਂ ਤੇ ਵੀ ਚਲੀ ਗਈ, but this still but overall economy shrink ਕੀਤੀ ਆ, ਵੀਕ ਹੋਈ ਆ, ਹਨਾ। ਸੋ ਬੈਂਕ ਆਫ ਕੈਨੇਡਾ ਨੇ ਉਹ ਸਾਰੀ ਚੀਜ਼ਾਂ, ਕਿਉਂਕਿ ਟ੍ਰੇਡ ਦੀ ਜਿਹੜੀ ਅਨਪ੍ਰੈਡਿਕਟੇਬਿਲਿਟੀ ਹੋਈ ਪਈ ਆ ਨਾ, ਟ੍ਰੇਡ ਇਸ਼ੂ ਚੱਲਦੇ ਪਏ ਨੇ, ਟ੍ਰੇਡ ਵਾਰ ਹੋ ਰਹੀ ਆ, ਹਨਾ, ਯੂ ਐਸ ਦੇ ਨਾਲ। ਸੋ that's why ਹੁਣ ਕੈਨੇਡਾ ਆਪਣੇ ਨਵੇਂ ਰਿਸੋਰਸਸ ਲੱਭ ਰਿਹਾ ਬਾਹਰ ਹੋਰ ਕੰਟਰੀਜ਼ ਨਾਲ ਟ੍ਰੇਡ ਕਰਨ ਦੇ ਲਈ, ਐਕਸਪੋਰਟ ਦਾ ਸਾਰਾ। ਸੋ ਉਹ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਇਕਨੋਮੀ ਥੋੜੀ ਵੀਕ ਹੋਈ ਆ ਆਪਣੀ, ਇੱਕ ਪੁਆਇੰਟ ਛੇ ਪਰਸੈਂਟ ਰਿਡਿਊਸ ਹੋਈ ਆ, ਸੋ ਸ਼ਰਿੰਕ ਹੋਈ ਆ, I will ਸੇ, ਹੈ ਨਾ। ਉਹਦਾ ਹਜੇ ਲੌਂਗ ਟਰਮ ਇਫੈਕਟ ਪੈਣਾ। ਹੁਣ ਇਹ ਵੇਟ ਐਂਡ ਵਾਚ ਕਰਨਗੇ, ਦੇਖਣਗੇ ਹੁਣ ਇਹ ਕਿ what's the impact will be, ਜਦੋਂ ਉਹ ਸਾਰੇ ਨੰਬਰ ਜਾਂ ਅਨਐਮਪਲੋਇਮੈਂਟ ਸਾਡੀ ਕਿੱਥੇ ਖੜੀ ਹੈ, ਸੱਤ ਪਰਸੈਂਟ ਦੇ ਕਰੀਬ ਹੋ ਗਈ ਹੈ, ਹਨਾ, ਜੀਡੀਪੀ ਦੀ ਸਾਡੀ ਕੀ ਆ, ਇਨਫਲੇਸ਼ਨ ਸਾਡੀ ਕਿੱਥੇ ਖੜੀ ਹੈ, ਇਕਨੋਮੀ ਕਿੰਨੇ ਕਿੰਨੇ ਪਰਸੈਂਟ ਥੱਲੇ ਨੂੰ ਡਿੱਗਦੀ ਹੈ ਜਾਂ ਮੇਨਟੇਨ ਰਹਿੰਦੀ ਆ। ਸੋ ਸੋ ਮੈਨੀ ਫੈਕਟਰਸ ਨੇ। ਫਿਰ ਉਸ ਤੋਂ ਬਾਅਦ ਇਹ ਡਿਸੀਜਨ ਹੋਏਗਾ ਕਿ whether they gonna another cut or they gonna keep it same. Okay, ਜਿਹੜਾ ਇਹ ਬੈਂਕ ਆਫ ਕੈਨੇਡਾ ਜਦੋਂ ਕੋਈ ਵੀ ਰੇਟ ਦੇ ਬਾਰੇ ਡਿਸੀਜਨ ਲੈਂਦੀ ਆ, ਘਟਾਉਂਦੀ ਹੈ ਜਾਂ ਵਧਾਉਂਦੀ ਆ, ਤਾਂ ਉਹ ਜਿਹੜੀ ਮਨੀ ਸਪਲਾਈ ਆ, ਉਹਨੂੰ ਕੰਟਰੋਲ ਕਰਨ ਦੇ ਮੈਜ਼ਰ ਹੁੰਦੇ ਨੇ, ਠੀਕ ਹੈ ਜੀ। ਉਹਦੇ ਕਈ ਫੈਕਟਰਸ ਹੁੰਦੇ ਨੇ, ਜੀਡੀਪੀ ਹੈਗੀ ਆ, ਇਨਫਲੇਸ਼ਨ ਹੈਗੀ ਆ, ਓਵਰਆਲ ਇਕਨੋਮੀ ਕਿਸ ਪਾਸੇ ਨੂੰ ਜਾ ਰਹੀ ਆ। ਉਹ ਸਾਰੇ ਫੈਕਟਰਸ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਇਹ ਰੇਟ ਨੂੰ ਕਰਨਾ, ਕਿਉਂਕਿ ਰੇਟ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਸਾਡੀ ਡੇ ਟੂ ਡੇ ਜ਼ਿੰਦਗੀ ਦੇ ਵਿੱਚ। ਹੁਣ ਇਹਦੇ ਵਿੱਚ ਇਹ ਹੈਗਾ ਜੀ, ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਕਿਹੜੀ ਮਾਰਗੇਜਸ ਤੇ ਆ ਨਾ, ਜਿਹੜੀਆਂ ਫਿਕਸ ਮਾਰਗੇਜ ਨੇ, ਉਹਨਾਂ ਦੀ ਕੋਈ ਚੇਂਜ ਨਹੀਂ ਹੈਗਾ, ਠੀਕ ਹੈ ਜੀ, ਉਹ ਜੋ ਵੀ ਚੱਲਦੀਆਂ ਪਈਆਂ ਨੇ ਤੁਹਾਡੇ ਉਹਨਾਂ ਨੂੰ। ਜਿਹੜੀਆਂ ਵੇਰੀਏਬਲ ਮਾਰਗੇਜ ਨੇ, ਚਾਹੇ ਉਹ ਵੇਰੀਏਬਲ ਕਲੋਜ਼ਡ ਮਾਰਗੇਜ ਆ, ਚਾਹੇ ਵੇਰੀਏਬਲ ਓਪਨ ਮਾਰਗੇਜ ਆ, ਉਹ ਪ੍ਰਾਈਮ ਨਾਲ ਲਿੰਕ ਹੁੰਦੀਆਂ ਨੇ, ਜਾਂ ਇੱਕ ਹੀਲੌਕ ਹੁੰਦੀ ਆ, home equity line of credit ਹੁੰਦੀ ਆ, ਉਹ ਵੀ ਪ੍ਰਾਈਮ ਨਾਲ ਲਿੰਕ ਹੁੰਦੀਆਂ ਨੇ, ਜਾਂ ਅਨਸਿਕਿਉਰਡ ਲਾਈਨ ਆਫ ਕ੍ਰੈਡਿਟ, ਉਹ ਵੀ ਪ੍ਰਾਈਮ ਨਾਲ ਲਿੰਕ ਹੁੰਦੀ ਹੈ। ਸੋ ਜਿਹੜੇ ਜਿਹੜੇ ਲੈਂਡਿੰਗ ਪ੍ਰੋਡਕਟ ਪ੍ਰਾਈਮ ਦੇ ਨਾਲ ਲਿੰਕ ਨੇ, ਕੱਲ੍ਹ ਤੱਕ ਜਿਹੜਾ ਪ੍ਰਾਈਮ ਸੀ ਬੈਂਕਾਂ ਦਾ, ਉਹ ਚਾਰ ਪੁਆਇੰਟ ਸੱਤ ਜ਼ੀਰੋ ਸੀ ਤੇ ਹੁਣ ਕੁਆਟਰ ਪਰਸੈਂਟ ਰਿਡਿਊਸ ਹੋਣ ਕਰਕੇ ਉਹ ਚਾਰ ਪੁਆਇੰਟ ਚਾਰ ਪੰਜ ਹੋ ਜੂ।
ਸੋ ਹੁਣ ਸਰਦੀਆਂ ਆ ਰਹੀਆਂ ਨੇ, ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਇੰਡੀਆ ਵਿਜ਼ਿਟ ਕਰਦੇ ਨੇ, ਪਰ ਇਸ ਸਮੇਂ ਤੁਹਾਡੀ ਕਾਰ ਦਾ ਇੰਸ਼ੋਰੈਂਸ ਤੁਹਾਨੂੰ ਕਟਵਾਉਣਾ ਚਾਹੀਦਾ ਜਾਂ ਨਹੀਂ, ਇਸ ਸੰਬੰਧੀ A M C insurance the team ਦੇ ਨਾਲ ਚੈਨਲ ਪੰਜਾਬੀ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ। ਸਰਦੀ ਦਾ ਮੌਸਮ ਆ ਗਿਆ ਤਾਂ ਇਸ ਸਮੇਂ 'ਚ ਬਹੁਤ ਸਾਰੇ ਲੋਕਾਂ ਨੇ ਇੰਡੀਆ ਜਾਣਾ, ਤਾਂ ਉਸ ਸਮੇਂ ਇੰਸ਼ੋਰੈਂਸ ਦਾ ਕੀ ਕਰਨਾ ਚਾਹੀਦਾ, ਇਸ ਜਾਣਨ ਦੇ ਲਈ A M C insurance ਤੇ ਅਸੀਂ ਪਹੁੰਚੇ ਹਾਂ। ਗੁਰਨੀਤ ਜੀ, ਜਦੋਂ ਹੁਣ ਇੰਡੀਆ ਬਹੁਤ ਸਾਰੇ ਲੋਕਾਂ ਨੇ ਜਾਣਾ ਸਰਦੀ ਦੇ ਵਿੱਚ, ਤਾਂ ਉਸ ਸਮੇਂ ਇੰਸ਼ੋਰੈਂਸ ਦਾ ਕੀ ਕਰਨਾ ਚਾਹੀਦਾ? ਕਾਰ ਦੇ ਦਾ ਕਟਾ ਕੇ ਜਾਣਾ ਚਾਹੀਦਾ ਜਾਂ ਰੱਖਣਾ ਚਾਹੀਦਾ?
ਸੋ ਲੋਟ ਆਫ ਟਾਈਮ ਜਦੋਂ ਆਪਾਂ ਇੰਡੀਆ ਨੂੰ ਜਾਂਦੇ ਹੈਗੇ ਆ, ਮੋਰ ਦੈਨ ਫੋਰ ਵੀਕਸ ਜਾਂ ਫਾਈਵ ਵੀਕਸ ਲਈ ਜਾਂਦੇ ਆ, so it's a good idea ਕਿ ਤੁਸੀਂ ਇੰਸ਼ੋਰੈਂਸ ਕਟਾ ਲਓ। ਲੋਟ ਆਫ ਟਾਈਮ ਕਟਾ ਕੇ ਜਾਂਦੇ ਆ ਜਾਂ ਸੈਕਿੰਡ ਆਪਸ਼ਨ ਕਿ ਜਦੋਂ ਆਪਾਂ ਕਟਾਉਂਦੇ ਆ ਇੰਸ਼ੋਰੈਂਸ, ਉਹਦੇ ਸਮ ਜਿਹੜੇ ਪ੍ਰੋਸੀਜਰਸ ਹੈਗੇ ਆ, ਉਹ ਸਮ ਟਾਈਮ ਅਪਰੋਚੇਬਲ ਨਹੀਂ ਹੁੰਦੇ, ਜਾਂ ਜਦੋਂ ਆਪਾਂ ਨੂੰ ਕਾਰ ਐਂਡ ਤੱਕ ਚਾਹੀਦੀ ਹੁੰਦੀ ਹੈ, ਜਦ ਤੱਕ ਆਪਾਂ ਏਅਰਪੋਰਟ ਤੱਕ ਨਹੀਂ ਪਹੁੰਚਦੇ ਹੈਗੇ, ਉਦੋਂ ਤੱਕ ਲੋੜ ਹੁੰਦੀ ਆ ਉਹ, ਜਾਂ ਫਿਰ ਤੁਹਾਨੂੰ ਟੈਕਸੀ ਜਾਂ ਹੋਰ ਚੀਜ਼ ਲੈਣੀ ਪੈਂਦੀ ਆ। ਸੋ ਦੋ ਇਹਦੇ ਮੈਥਡਸ ਹੈਗੇ ਆ। ਜਾਂ ਤੁਸੀਂ ਪਹਿਲਾਂ ਸਾਡੇ ਨਾਲ ਕਮਿਊਨੀਕੇਟ ਕਰ ਲਓ ਅਤੇ ਤੁਹਾਡੀ ਪਲੇਟਸ ਤੁਹਾਨੂੰ ਸਾਨੂੰ ਚਾਹੀਦੀਆਂ ਹੁੰਦੀਆਂ, ਸੋ ਕਾਰ ਤੁਹਾਡੀ ਪਾਰਕ ਕਰਕੇ ਆਓ, ਤੁਹਾਨੂੰ ਸਟੋਰੇਜ ਲਵੋ ਨਾਲ ਉਹਦੇ। ਅਤੇ ਦੂਸਰੀ ਹੈਗੀ ਆ ਵੀ ਉਹਨੂੰ ਰਿਡਿਊਸ ਕਰ ਲਓ to the minimum. So minimum means ਤੁਹਾਡੀ ਥੋੜ੍ਹੀ ਪੇਮੈਂਟ ਹੋ ਜੂਗੀ ਲੈਸ ਹੋ। ਸਪੋਜ਼ ਤੁਸੀਂ ਦੋ ਸੌ ਡਾਲਰ ਮੰਥਲੀ ਦਾ ਪੇ ਕਰਦੇ ਸੀਗੇ ਅਤੇ ਤੁਸੀਂ ਰਿਡਿਊਸ ਕਰਨੀ ਆ, which mean ਇਹ policy will not be cancelled. Policy ਜਿਹੜੀ ਮਿਨੀਮਮ ਚਾਰਜਸ ਹੈ, about eighty ninety dollar still ਤੁਹਾਡੇ ਅਕਾਊਂਟ ਤੋਂ ਜਾਊਗੀ, ਬਟ ਟੂ ਹੰਡਰਡ ਨਹੀਂ ਹੋਊਗੀ। ਸੋ ਬਾਕੀ ਸਾਰੀਆਂ ਕਵਰੇਜਸ ਵਿੱਚੋਂ ਅਸੀਂ ਕੱਢ ਦਿੰਦੇ ਹਾਂ। ਬਟ ਜਦੋਂ ਤੁਸੀਂ ਸਿੰਪਲੀ ਆਉਂਦੇ ਆ, you can simply call us ਕਿ ਮੈਂ ਬੈਕ ਆ ਗਿਆ, ਸੋ ਮੇਰੀ ਕਵਰੇਜ ਬੈਕਅਪ ਕਰ ਦਿਓ। ਸੋ ਉਹਦੇ ਲਈ ਤੁਹਾਨੂੰ ਹੋਰ ਟਾਸਕ ਨਹੀਂ ਕਰਨੇ ਪੈਣੇ, ਲਾਈਕ ਨਵੀਆਂ ਪਲੇਟਾਂ ਨਹੀਂ ਲੈਣੀਆਂ ਪੈਣੀਆਂ ਜਾਂ ਸਾਨੂੰ ਪਹਿਲਾਂ ਡਰੋਪ ਕਰਨੀਆਂ ਨਹੀਂ ਪੈਣੀਆਂ ਜਦੋਂ ਕੈਂਸਲੇਸ਼ਨ ਹੈਗੀ ਆ। ਸੋ ਉਹ ਸਾਰਾ ਕਨਵੀਨੀਐਂਟਲੀ ਹੈਗਾ। ਪਰ ਜੇ ਤੁਸੀਂ ਪੰਜ ਛੇ ਵੀਕਾਂ ਤੋਂ ਹੋਰ ਵੀ ਜ਼ਿਆਦਾ ਵਾਧੂ ਜਾ ਰਹੇ ਆ, that is ਰਿਕਮੈਂਡੇਬਲ ਕਿ ਤੁਸੀਂ ਕੈਂਸਲ ਕਰਾ ਲਓ, because then you you will save more money by cancelling it. ਹਾਂਜੀ, ਕੈਂਸਲੇਸ਼ਨ ਜਦੋਂ ਕਰਦੇ ਆ, ਮੁੜ ਕੇ ਆਉਂਦੀ ਆ ਸਟੋਰੇਜ ਦੀ ਗੱਲ। ਸੋ ਲੋਟ ਆਫ ਟਾਈਮ ਆਪਾਂ ਨੂੰ ਇਹ ਆਉਂਦੀ ਆ, ਉਹ ਕਹਿੰਦੇ ਵੀ ਅਸੀਂ ਕਹਿੰਦੇ ਸਟੋਰੇਜ ਕਰਾ ਲਓ, ਕਹਿੰਦੇ ਨਹੀਂ, ਇਹ ਤਾਂ ਡਰਾਈਵੇ 'ਚ ਹੀ ਖੜ੍ਹੀ ਰਹਿਣੀ ਆ ਜਾਂ ਇਹ ਗਰਾਜ 'ਚ ਹੀ ਖੜ੍ਹੀ ਰਹਿਣੀ ਆ, ਲੋੜ ਨਹੀਂ ਹੈਗੀ।
ਜੀ,
ਪਰ ਬਹੁਤ ਜਾਣੇ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਦੋਂ ਗਰਾਜ ਦੇ ਵਿੱਚ ਗੱਡੀ ਲੱਗੀ ਅਤੇ ਉਹਨੂੰ ਅੱਗ ਲੱਗ ਗਈ ਆ ਕਿਸੇ ਵੀ ਰੀਜ਼ਨ ਦੇ ਕਰਕੇ, ਕਾਰ 'ਚੋਂ ਲੱਗੀ ਆ ਜਾਂ ਘਰ ਨੂੰ ਲੱਗੀ ਆ, ਉਹਦੇ ਕਰਕੇ ਗੱਡੀ ਨੂੰ ਲੱਗੀ ਆ, ਤੁਹਾਡੀ ਗੱਡੀ ਕਵਰ ਨਹੀਂ ਹੋਣੀ ਹੈਗੀ। ਪਲੱਸ ਜੇ ਡਰਾਈਵੇ ਵਿੱਚ ਹੀ ਲੱਗੀ ਆ, ਕੋਈ ਕੋਈ ਮਾਰ ਗਿਆ, ਕਿਸੇ ਨੇ ਗਾਰ ਗੱਡੀ ਕੱਢਣ ਲੱਗਿਆਂ ਦੇ ਵਿੱਚ ਮਾਰ ਗਿਆ, ਕਿਸੇ ਨੇ ਕੋਈ ਚੀਜ਼ ਨਾਲ ਹਿੱਟ ਕਰ ਦਿੱਤਾ, ਤੁਹਾਡਾ ਸ਼ੀਸ਼ਾ ਟੁੱਟ ਗਿਆ ਜਾਂ ਵੈਂਡਲਿਜ਼ਮ ਕਰ ਗਿਆ, ਉਹ ਸਾਰੀਆਂ ਚੀਜ਼ਾਂ ਸਟੋਰੇਜ ਦੇ ਵਿੱਚ ਆਉਂਦੀਆਂ। ਐਂਡ ਅਗੇਨ ਸਟੋਰੇਜ ਮਹਿੰਗੀ ਨਹੀਂ ਹੁੰਦੀ, ਓਨਲੀ ਥਰਟੀ ਡਾਲਰ ਦੇ ਵਿੱਚ ਮੰਥ ਜਾਂ ਟੂ ਮੰਥ the policy, depending on ਤੁਹਾਡਾ ਮੇਕ ਐਂਡ ਮਾਡਲ ਕੀ ਹੈਗਾ, ਆ ਜਾਂਦੀ ਆ।
ਤੇ ਹੁਣ ਸਰਦੀ ਆ ਗਈ ਤੇ ਇਸ ਮੌਕੇ ਰੋਡ ਸਲਿੱਪਰੀ ਵੀ ਹੁੰਦੀ ਹੈ, ਵਿਜ਼ੀਬਿਲਟੀ ਘੱਟ ਜਾਂਦੀ ਹੈ, ਬਹੁਤ ਸਾਰੇ ਰੀਜ਼ਨਸ ਕਰਕੇ ਐਕਸੀਡੈਂਟ ਵੱਧ ਜਾਂਦੇ ਆ ਕਈ ਵਾਰੀ।
ਹਾਂਜੀ
ਪਰ ਜਦੋਂ ਐਕਸੀਡੈਂਟ ਹੁੰਦਾ ਗਾ ਕਿ ਕਿਸੇ ਡਾਕਟਰ ਨਾਲ ਐਕਸੀਡੈਂਟ ਹੋਇਆ ਜਾਂ ਕਿਸੇ ਲਾਇਰ ਨਾਲ ਹੋਇਆ, ਇੰਜੀਨੀਅਰ ਨਾਲ ਹੋਇਆ, ਇੱਕ ਪਾਸੇ ਕੰਸਟਰਕਸ਼ਨ ਵਰਕਰ ਨਾਲ ਹੋਇਆ, ਤਾਂ ਇਹਦੇ ਕਲੇਮ ਵੱਖੋ ਵੱਖਰੇ ਹੁੰਦੇ ਆ ਜੀ?
ਹਾਂਜੀ ਸੋ <clears throat> ਜਦੋਂ ਅ, ਕੋਈ ਵੀ ਤੁਹਾਡਾ ਐਕਸੀਡੈਂਟ ਹੁੰਦਾ ਹੈ, ਜੇ ਮੋਹਰੇ ਲੋਇਰ ਨਾਲ ਤੁਹਾਡਾ ਐਕਸੀਡੈਂਟ ਹੋ ਗਿਆ ਆ, ਸੋ ਲੋਇਰਸ ਤੇ ਡਾਕਟਰਸ ਜਾਂ ਕੰਸਟਰਕਸ਼ਨ ਵਰਕਰ ਕੋਈ ਜਿਹੜੇ ਤਿੰਨੇ ਹੈਗੇ, ਉਹਨਾਂ ਦੀ ਆਕੂਪੇਸ਼ਨ ਬੇਸ ਤੇ ਤੁਹਾਡੀ ਜਿਹੜੀ ਲਾਸ ਆਫ ਇਨਕਮ ਆ, ਰਾਈਟ, ਉਹ ਰੈਗੂਲਰ ਸਟੈਂਡਰਡ ਪਾਲਿਸੀ ਦੇ ਵਿੱਚ ਇੱਕ ਲੱਖ ਡਾਲਰ ਤੱਕ ਦੀ ਕਵਰ ਹੁੰਦੀ ਆ। ਪਰ ਜੇ ਉਹ ਬੰਦਾ ਤਿੰਨ ਮਹੀਨੇ, ਛੇ ਮਹੀਨੇ, ਨੌ ਮਹੀਨੇ ਲਈ ਬੈਕ ਟੂ ਵਰਕ ਨਹੀਂ ਜਾ ਸਕਿਆ, which the I C B C only gonna pay hundred thousand, up to hundred thousand, the annual salary base monthly premium. But ਉਹਨਾਂ ਲਈ ਉਹਨਾਂ ਨੂੰ ਆਪਣੀ ਟੌਪ ਅਪ ਇਨਕਮ ਕਵਰੇਜ ਲੈਣੀ ਚਾਹੀਦੀ ਹੈਗੀ ਆ। It's not that expensive and uh, it's um, um, can be added to the same policy that you're buying.
ਜੀ।
So it's especially important, like realtors or doctors, right? So all those occupations should purchase extra coverage on top of it for those.
ਤੇ ਜਿਹੜਾ ਹੈਲੋਵੀਨ ਦਾ ਸਮਾਂ ਵੀ ਹੁਣ, ਬੱਚਿਆਂ ਨੇ ਕੈਂਡੀਆਂ ਲੈਣ ਘਰਾਂ 'ਚ ਜਾਣਾ, ਤਾਂ ਇਸ ਮੌਕੇ ਜਿਹੜੇ ਹੋਮ ਓਨਰਸ ਨੇ ਉਹਨਾਂ ਨੂੰ ਸੇਫਟੀ ਪੱਖੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਸੋ ਸਭ ਤੋਂ ਪਹਿਲੀ ਗੱਲ ਆ ਆਪਣੇ ਪੈਟਸ, ਰਾਈਟ? ਜਿਹੜੇ ਤੁਸੀਂ ਆਪਣੇ ਪੈਟਸ ਆ, ਉਹਨਾਂ ਨੂੰ ਸੇਫ ਗਾਰਡ ਕਰੋ। ਜਦੋਂ ਬੱਚੇ ਕੈਂਡੀ ਲੈਣ ਆਉਂਦੇ ਆ ਤਾਂ ਪੈਟਸ ਆਲਰੇਡੀ ਪਟਾਕਿਆਂ ਦੇ ਕਰਕੇ ਪੈਨਿਕ ਹੋਏ ਹੁੰਦੇ ਆ। ਸੋ ਕਈ ਵਾਰੀ ਅ, ਜਦੋਂ ਡੋਰ ਖੋਲ੍ਹਦੇ ਆ, ਬੱਚਾ ਮੂਹਰੇ ਹੁੰਦਾ, ਪੈਟ ਆ ਜਾਂਦਾ, then it can bite. ਸੋ ਉਹ ਤੁਹਾਡੀ ਲਾਇਬਿਲਟੀ ਹੈਗੀ ਆ, ਤੁਹਾਡੇ ਤੁਹਾਨੂੰ ਸੂ ਹੋ ਸਕਦਾ ਜੇ ਕਿਸੇ ਬੱਚੇ ਨੂੰ ਉਹਨੇ ਬਾਈਟ ਕਰ ਲਿਆ। ਸੋ ਇਸ ਇਹ ਲਾਈਵ ਕੇਸ ਸਾਡਾ ਪਿਛਲੇ ਸਾਲ ਹੈਲੋਵੀਨ 'ਤੇ ਸਾਨੂੰ ਕਲੇਮ ਆਇਆ ਸੀਗਾ, ਜਦੋਂ ਬੱਚਾ ਕੋਈ ਕੈਂਡੀ ਲੈਣ ਆਇਆ ਅਤੇ ਉਹਨਾਂ ਦੇ ਅ, ਕੁੱਤੇ ਨੇ ਉਹਨੂੰ ਵੱਢ ਦਿੱਤਾ ਬੱਚੇ ਨੂੰ। ਸੋ ਉਹਨਾਂ 'ਤੇ ਲਾਇਬਿਲਟੀ ਦਾ ਕਲੇਮ ਪੈ ਗਿਆ। It can be costly, lot big amount, the home owner will be liable again. ਦੂਸਰਾ ਡਾਰਕ ਹੁੰਦਾ ਆ, ਅ, ਤੁਸੀਂ ਆਪਣੀ ਜਿਹੜੀ ਜੇ ਕੋਈ ਵੀ ਤੁਹਾਡੀ ਟ੍ਰੈਸਪਾਸ ਕਰਦਾ ਆ ਤੁਹਾਡੀ ਪ੍ਰੋਪਰਟੀ 'ਤੇ, ਸੋ ਮੇਕ ਸ਼ੋਰ ਉੱਥੇ ਕੋਈ ਸਲਿੱਪ ਕਰਨ ਵਾਲੀ ਚੀਜ਼ ਨਾ ਹੋਵੇ, because that's again your policy. You should have a clear sign, and if you do not allow these people that do not trick or treat on our property, do not trespass it. So all these things are uh, most important. Again, ਪਟਾਕਿਆਂ ਦੀ ਗੱਲ ਹੋ ਰਹੀ ਹੈ, ਸੋ ਪਟਾਕੇ is also big.
ਜੀ।
ਜੇ ਤੁਸੀਂ ਲਾਟ ਵੱਡੀ ਵੋਲੀਅਮ ਦੇ ਵਿੱਚ ਆਪਣੀ ਗਰਾਜ ਦੇ ਵਿੱਚ ਪਟਾਕੇ ਸਟੋਰ ਕੀਤੇ ਹੋ ਆ, then it could be circumstances if this there is a claim happens ਔਰ ਅੱਗ ਲੱਗ ਜਾਂਦੀ ਆ ਘਰ ਨੂੰ। ਸੋ ਹੋ ਸਕਦਾ ਤੁਹਾਡੀ ਇੰਸ਼ੋਰੈਂਸ ਕੰਪਨੀ ਕਵੇ ਵੀ why you had it with this quantity, right? So most of the time ਪਟਾਕੇ ਦੇ ਕਰਕੇ ਅੱਗ ਘਰ ਲੱਗ ਜਾਵੇ, ਕਵਰੇਜ ਹੁੰਦੀ ਆ, ਬਟ ਜੇ ਉਹ ਪਟਾਕੇ ਤੁਹਾਡੇ ਗਰਾਜ ਦੇ ਵਿੱਚ ਇਨ ਬਿਗਰ ਕੁਆਂਟੀਟੀ ਸੇਵ ਹੋਏ ਹੋਏ ਸੀਗੇ, then your claim can be denied.
ਤੇ A M C insurance ਦੇ ਨਾਲ ਸੰਪਰਕ ਕਿਸ ਢੰਗ ਦੇ ਨਾਲ ਕੀਤਾ ਜਾ ਸਕਦਾ ਹੈ?
ਸੋ ਸਾਡੀਆਂ ਬਾਰਾਂ ਲੋਕੇਸ਼ਨਾਂ ਤੁਹਾਡੀ ਸੇਵਾ ਨਿਭਾ ਰਹੀਆਂ ਹੈਗੀਆਂ ਆਲ ਓਵਰ ਲੋਅਰ ਮੇਨਲੈਂਡ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਆ regarding any type of a policy, it's a car insurance, it's a home insurance, it's a commercial insurance, either if it's a life insurance, critical insurance, R D S P insurance, any type of insurance, contact us six zero four, five zero seven, six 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 six. We are open uh, nine to nine every day.
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਵਾਕਈ ਜਦੋਂ ਅਸੀਂ ਹੈਲੋਵਿਨ ਦੀ ਗੱਲ ਕਰਦੇ ਹਾਂ ਤਾਂ ਇਸ ਸਮੇਂ ਖਾਸ ਤੌਰ ਤੇ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ, ਕਿਉਂਕਿ ਇਸ ਦੇ ਨਾਲ ਕਲੇਮ ਤੁਹਾਡੇ ਗਲ ਪੈ ਸਕਦਾ ਤੇ ਪਰੇਸ਼ਾਨੀਆਂ ਜਿਹੜੀਆਂ ਉਹ ਵੱਧ ਸਕਦੀਆਂ ਨੇ। ਸੋ ਇਸ ਕਰਕੇ ਜਿਸ ਢੰਗ ਦੇ ਨਾਲ ਗੁਰਨੀਤ ਜੀ ਨੇ ਜਾਣਕਾਰੀ ਦਿੱਤੀ ਹੈ, ਤਾਂ ਉਹ ਸਾਵਧਾਨੀਆਂ ਜ਼ਰੂਰ ਸਾਨੂੰ ਵਰਤਣੀਆਂ ਚਾਹੀਦੀਆਂ ਨੇ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ, ਸਰੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਪਿੱਛੇ ਮਿਊਨਿਸਪਲ ਇਲੈਕਸ਼ਨ ਹੋ ਕੇ ਹਟੀ ਆ ਤੇ ਐਡਮਿੰਟਨ ਸ਼ਹਿਰ ਵਿੱਚ ਜਿਹੜਾ ਨਵਾਂ ਮੇਅਰ ਬਣਿਆ ਜੀ, ਉਹਨਾਂ ਨੇ ਆਪਣਾ ਅਹੁਦਾ ਸੰਭਾਲ ਲਿਆ। ਵੈਸੇ ਨਾ ਬੜੀ ਅਜੀਬੋ ਗਰੀਬ ਗੱਲ ਆ, ਥੋੜ੍ਹੇ ਮਹੀਨੇ ਪਹਿਲਾਂ ਅਗਰ ਕਿਸੇ ਨੂੰ ਪੁੱਛਿਆ ਜਾਂਦਾ ਭਈ ਐਡਮਿੰਟਨ ਸ਼ਹਿਰ ਵਿੱਚ ਕੌਣ ਮੇਅਰ ਬਣੇਗਾ, ਤਾਂ ਇੱਦਾਂ ਸੀਗਾ ਜੀ ਵੀ ਜਿਹੜੇ ਇਨਕੰਬੈਂਟ ਸੀ ਨਾ ਸਾਰੇ ਹੀ ਉਹ ਟਰਬਲ ਸੀਗੇ। ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਫੀਲਿੰਗ ਚੱਲ ਰਹੀ ਸੀ ਵੀ ਜਿਹੜੇ ਇਨਕੰਬੈਂਟ ਬੰਦੇ ਕੋਈ ਨਹੀਂ ਸਾਨੂੰ ਚਾਹੀਦੇ, ਅਸੀਂ ਨਵਾਂ ਬੰਦਾ ਭਾਲਦੇ ਹਾਂ। ਇੱਦਾਂ ਦੇ ਲੋਕਾਂ ਦੀਆਂ ਸੀਗੀ। ਪਰ ਜਿੱਦਣ ਇਲੈਕਸ਼ਨ ਹੋਈ ਹੈ ਜੀ, ਹੈਰਾਨੀ ਦੀ ਗੱਲ ਇਹ ਹੋਈ ਵੀ ਜਿਹੜਾ ਬੰਦਾ ਪਿਛਲੀਆਂ ਤਿੰਨ ਟਰਮਾਂ ਕਾਉਂਸਲਰ ਆ, ਉਸ ਬੰਦੇ ਨੂੰ ਲੋਕਾਂ ਨੇ ਮੇਅਰ ਚੁਣ ਲਿਆ ਔਰ ਜਿਹੜੇ ਵਿਅਕਤੀ ਨਵੇਂ ਖੜ੍ਹੇ ਹੋਏ ਸੀਗੇ ਉਹ ਸਾਰੇ ਦੇ ਸਾਰੇ ਰਹਿ ਗਏ। ਇਸ ਗੱਲ ਤੋਂ ਇੱਕ ਗੱਲ ਤਾਂ ਬੜੀ ਪ੍ਰਤੱਖ ਜਿਹੀ ਸਾਹਮਣੇ ਆ ਗਈ ਲੋਕਾਂ ਦੇ ਭਈ ਜਿਹੜਾ ਪਾਰਟੀ ਪੋਲਿਟਿਕਸ ਤੇ ਬਿਗ ਮਨੀ ਆ ਨਾ, ਉਹ ਇਹਦੇ ਵਿੱਚ ਕੰਮ ਨਹੀਂ ਕੀਤਾ ਤੇ ਹੋ ਸਕਦਾ ਅਗਾਂਹ ਵੀ ਨਾ ਕੰਮ ਕਰੇ। ਵੈਸੇ ਲੋਕੀ ਐਂਡਰਿਊ ਨੈਕ ਨੂੰ ਪਹਿਲਾਂ ਇੱਦਾਂ ਸਮਝਦੇ ਸੀ ਵੀ ਉਹ ਸ਼ਾਇਦ ਪ੍ਰੋਗਰੈਸਿਵ ਕੰਜ਼ਰਵੇਟਿਵ ਹੈਗਾ, ਪਰ ਜਿੱਦਾਂ ਜਿੱਦਾਂ ਟਾਈਮ ਬੀਤਿਆ ਜੀ ਤੇ ਉਹ ਜਿਹੜਾ ਜਿੱਥੇ ਦੇਖੋ ਫਿਸਕਲੀ ਕੰਜ਼ਰਵੇਟਿਵ ਵੀ ਹੈਗਾ, ਪਰ ਜਿੱਥੇ ਲੋੜ ਆ ਲੋਕਾਂ ਨੂੰ ਉੱਥੇ ਕੰਪੈਸ਼ਨੇਟ ਵੀ ਆ। ਸੋ ਇਹੀ ਉਹਦੀਆਂ ਕੁਆਲਿਟੀ ਸੀਗੀਆਂ ਜਿਹੜਿਆਂ ਨੇ ਉਹਨੂੰ ਮੁੜ ਐਤਕੀ ਜੀ ਹੁਣ ਮੇਅਰ ਬਣਾ ਦਿੱਤਾ ਕਾਉਂਸਲਰ ਤੋਂ ਚੱਕ ਕੇ। ਔਰ ਬਾਕੀ ਜਿਹੜੀਆਂ ਕੌਂਸਲ ਦੇ ਵਿੱਚ ਇੱਕ ਦੋ ਨੂੰ ਛੱਡ ਕੇ ਜੀ ਸਾਰੇ ਦੇ ਸਾਰੇ ਪੁਰਾਣੇ ਕਾਉਂਸਲਰ ਜਿਹੜੇ ਆ ਉਹ ਫਿਰ ਦੁਬਾਰਾ ਚੁਣੇ ਗਏ ਨੇ। ਔਰ ਹੁਣ ਦਰਅਸਲ ਇਹਨਾਂ ਲਈ ਨਵੇਂ ਚੈਲੰਜ ਜਿਹੜੇ ਐਂਡਰਿਊ ਨੈਕ ਹੋਰਾਂ ਲਈ ਹੋਣਗੇ, ਉਹ ਹੈਗਾ ਵੀ ਜਿਹੜੇ ਨਵੇਂ ਬਣ ਕੇ ਆਏ ਨੇ ਕਾਉਂਸਲਰ, ਉਹਨਾਂ ਸਾਰਿਆਂ ਦੇ ਨਾਲ ਰਾਏ ਕਾਇਮ ਕਰਨੀ, ਉਹਨਾਂ ਨੂੰ ਆਪਣੇ ਨਾਲ ਲਾਉਣਾ ਤੇ ਅਗਾਂਹ ਜਿੱਦਾਂ ਸਿਟੀ ਦਾ ਕੰਮਕਾਰ ਕਿਸ ਤਰ੍ਹਾਂ ਹੋਵੇਗਾ, ਉਹ ਇਹਨਾਂ ਲਈ ਵੱਡਾ ਚੈਲੰਜ ਆ। ਪਰ ਦੱਸਿਆ ਜਾਂਦਾ ਵੀ ਜਦੋਂ ਵੀ ਇਹ ਪਹਿਲਾਂ ਜਿੱਥੇ ਕੰਮ ਕਾਰ ਕਰਦੇ ਸੀ ਜੀ ਕਿਸੇ ਮਾਲ ਦੇ ਵਿੱਚ, ਕਿਉਂਕਿ ਬਿਜ਼ਨਸ ਦਾ ਇਹਨਾਂ ਨੇ ਕੋਰਸ ਕੀਤੀ ਕੀਤਾ ਸੀਗਾ ਔਰ ਕਿਸੇ ਮਾਲ ਵਿੱਚ ਮੈਨੇਜਰ ਲੱਗੇ ਹੋਏ ਸੀਗੇ, ਔਰ ਉੱਥੋਂ ਹੀ ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਲੋਕ ਸੇਵਾ ਕਰਨੀ ਆ। ਪਹਿਲੀ ਦੋ ਟਰਾਈ ਕੀਤੀਆਂ, ਉਹਦੇ ਵਿੱਚ ਇਹ ਹਾਰਦੇ ਰਹੇ, ਪਰ ਉਹ ਗੱਲ ਜਿਹੜੀ ਸੀਗੀ ਮਨ ਦੇ ਵਿੱਚੋਂ ਗਈ ਨਹੀਂ ਕਿ ਹਾਂ ਬਈ ਮੈਂ ਲੋਕਾਂ ਦਾ ਜਿਹੜਾ ਸੇਵਾ ਕਰਨੀ ਆ, ਤਾਂ ਲੱਗੇ ਰਹੇ। ਸੋ ਤੀਜੀ ਵਾਰੀ ਉਹ ਜਦੋਂ ਜੀ ਫਿਰ ਇਲੈਕਸ਼ਨ 'ਚ ਖੜ੍ਹੇ ਹੋਏ ਤਾਂ ਕਾਉਂਸਲਰ ਬਣ ਗਏ ਸੀ, ਤੇ ਫਿਰ ਤਿੰਨ ਟਰਮਾਂ ਉਹ ਕਾਉਂਸਲਰ ਰਹੇ ਨੇ ਤੇ ਹੁਣ ਅਖੀਰ ਨੂੰ ਮੇਅਰ ਬਣੇ ਨੇ। ਔਰ ਅਮਰਜੀਤ ਸੋਹੀ ਜਿਹੜੇ ਇਸ ਵੇਲੇ ਆਊਟ ਗੋਇੰਗ ਮੇਅਰ ਆ ਐਡਮਿੰਟਨ ਦੇ, ਉਹਨਾਂ ਨੇ ਕਿਹਾ ਵੀ ਮੈਂ ਇਹਨਾਂ ਨੂੰ ਕਾਫੀ ਦੇਰ ਤੋਂ ਜਾਣਦਾ। ਉਦੋਂ ਕਹਿੰਦੇ ਵੀਹ ਕੁ ਸਾਲ ਦੀ ਇਹਦੀ ਉਮਰ ਹੋਣੀ ਹੈ ਜਦੋਂ ਇਹ ਕੌਂਸਲ ਦੇ ਵਿੱਚ ਆ ਕੇ ਇਹਨਾਂ ਨੇ ਗੱਲਬਾਤ ਕੀਤੀ ਸੀਗੀ ਔਨ ਬਿਹਾਫ ਆਫ ਆਪਣੇ ਜਿਹੜੀ ਕਮਿਊਨਿਟੀ 'ਚੋਂ ਰਹਿੰਦੇ ਆ, ਉੱਧਰੋਂ ਜਿਹੜੇ ਇਸ਼ੂ ਸੀਗੇ। ਉਹ ਕਹਿੰਦੇ ਵੀ ਉਹ ਨਿਡਰ ਹੋ ਕੇ ਗੱਲਬਾਤ ਕਰਦਾ ਸੀਗਾ, ਜਿਹੜੇ ਉਹਨਾਂ ਦੇ ਕੰਸਰਨ ਸੀਗੇ ਲੋਕਾਂ ਮੂਹਰੇ ਪੇਸ਼ ਕੀਤੇ ਜਾਂਦੇ ਸੀਗੇ। ਸੋ ਇਸ ਤਰ੍ਹਾਂ ਦੀ ਗੱਲਬਾਤ ਦੇ ਨਾਲ ਜੀ ਐਂਡਰਿਊ ਨੈਕ ਹੋਰਾਂ ਦਾ ਹੁਣ ਇਹ ਨਵਾਂ ਸਫ਼ਰ ਜਿਹੜਾ ਆ ਐਡਮਿੰਟਨ ਸ਼ਹਿਰ ਦੇ ਮੇਅਰ ਦੇ ਤੌਰ ਤੇ ਆਰੰਭ ਹੋ ਗਿਆ। ਔਰ ਦੂਸਰੀ ਖਬਰ ਸਾਡੇ ਇਹ ਆ ਵੀ ਜਿਹੜੀ ਟੀਚਰਸ ਦੀ ਸਟ੍ਰਾਈਕ ਸੀਗੀ ਉਹ ਓਵਰ ਹੋ ਗਈ ਤੇ ਅੱਜ ਬੱਚੇ ਸਕੂਲਾਂ ਨੂੰ ਗਏ ਨੇ, ਪੇਰੈਂਟਸ ਲੈ ਕੇ ਗਏ ਆ। ਰਲਵਾਂ ਮਿਲਵਾਂ ਜਿਹਾ ਲੋਕਾਂ ਦਾ ਰਿਐਕਸ਼ਨ ਹੈਗਾ ਜੀ, ਤੇ ਟੀਚਰ ਜਿਹੜੇ ਨੇ ਉਹ ਕਹਿੰਦੇ ਵੀ ਅਸੀਂ ਆਪਣੇ ਹੱਕ ਜਿਹੜੇ ਆ ਉਹ ਲੈ ਕੇ ਰਵਾਂਗੇ, ਚਾਹੇ ਉਹ ਕੋਰਟ ਦੇ ਕੋਰਟ ਤੋਂ ਲੈਣੇ ਪੈਣ ਜਾਂ ਕੋਰਟ ਤੋਂ ਬਾਹਰ। ਸੋ ਇਹ ਉਹਨਾਂ ਦਾ ਹਿਸਾਬ ਕਿਤਾਬ ਹੈ ਜੀ। ਪਰ ਅੱਜ ਸਕੂਲ ਜਿਹੜੇ ਆ ਆਰੰਭ ਹੋ ਗਏ ਆ, ਛੇ ਤਰੀਕ ਤੋਂ ਆਰੰਭ ਹੋਈ ਸੀਗੀ ਸਟ੍ਰਾਈਕ ਉਹ, ਤੇ ਅੱਜ ਉਹ ਓਵਰ ਹੋ ਗਈ ਆ ਤੇ ਬੱਚੇ ਅੱਜ ਸਕੂਲਾਂ ਵਿੱਚ ਜਾਣੇ ਆਰੰਭ ਹੋ ਗਏ ਨੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।